ਹਰ ਮਾਂ ਪਿਓ ਦਾ ਸੁਪਨਾ ਹੁੰਦਾ ਜੇ ਸੰਗਤੇ ਮੇਰਾ ਪੁੱਤ ਡਾਕਟਰ ਬਣੇ, ਪਾਇਲਟ ਬਣੇ, ਇੰਜੀਨੀਅਰ ਬਣੇ। ਪਰ ਗੁਰੂ ਨਾਨਕ ਦਾ ਇੱਕ ਸੁਪਨਾ ਸੀ ਸਾਢੇ ਪੰਜ ਸੌ ਸਾਲ ਪਹਿਲਾਂ। ਉਹ ਕੀ ਸੁਪਨਾ ਸੀ? ਭਾਈ ਗੁਰਦਾਸ ਕਹਿੰਦੇ ਉਹ ਆਹ ਸੁਪਨਾ ਸੀ ਜਦੋਂ ਤੁਸੀਂ ਨਾਮ ਜਪ ਰਹੇ ਸੀ ਨਾ, ਮਹਾਰਾਜ ਕਹਿੰਦੇ ਘਰ ਘਰ ਬਾਬਾ ਗਾਵੀਐ ਵਜਨ ਤਾਲ ਮਿਰਦੰਗ। ਮੇਰੇ ਗੁਰੂ ਨਾਨਕ ਦਾ ਇੱਕ ਸੁਪਨਾ ਸੀ ਮੇਰੀ ਕੌਮ ਵਾਸਤੇ ਵੀ ਹਰ ਘਰ ਦੇ ਵਿੱਚ ਕੀਰਤਨ ਹੋਵੇ, ਹਰ ਘਰ ਦੇ ਵਿੱਚ ਸ਼ਬਦ ਦੀ ਗੱਲ ਹੋਵੇ। ਸੋ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ, ਹੋਰ ਵੀ ਸੰਤ ਨਿਰਮਲੇ ਸਾਧੂ ਰੱਬ ਦੇ ਪਿਆਰੇ, ਇਹ ਸੋਹਣਾ ਉਪਰਾਲਾ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ। ਅੱਜ ਲੋੜ ਹੈ, ਤਕੜੇ ਹੋਣਾ ਪੈਣਾ ਤੁਹਾਨੂੰ, ਕਿਉਂਕਿ ਸਾਨੂੰ ਮਾਰਨ ਵਾਸਤੇ ਹੁਣ ਰੇਲਾਂ ਨਹੀਂ ਜੀ ਆਉਣੀਆਂ, ਤੇ ਨਾ ਹੁਣ ਟੈਂਕ ਹੀ ਆਉਣੇ ਜੇ, ਤੇ ਨਾ ਹੁਣ ਅਬਦਾਲੀ ਆਉਣਾ, ਹੁਣ ਸਾਡੇ ਵਿੱਚ ਹੀ ਬਹਿ ਗਏ ਆ ਕੇ। ਆਖੋ ਸਤਨਾਮ। ਹੁਣ ਤਰੀਕਾ ਥੋੜਾ ਜਿਹਾ ਨਾ ਚੇਂਜ ਕਰ ਲਿਆ ਵੀ ਇਹ ਕੌਮ ਨੂੰ ਬਹੁਤ ਮਾਰ ਕੇ ਵੇਖਿਆ, ਇਹਨਾਂ ਦਾ ਬੰਦ ਬੰਦ ਕੱਟ ਲਿਆ, ਚੜਖੀ ਦੇ ਚਾੜ ਤੇ ਖੋਪਰ ਲਾ ਤੇ ਇਹ ਨਹੀਂ ਮਰਦੇ। ਇਹਨਾਂ ਦਾ ਇੱਕੋ ਹੀ ਹੱਲ ਹੈ ਕਿ ਇਹਨਾਂ ਦੀਆਂ ਜੜ੍ਹਾਂ 'ਚ ਸ਼ਰਬਤ ਪਾ ਦਿਓ। ਉਹ ਸ਼ਰਬਤ ਕਿਹੜਾ ਪਾਇਆ ਅਗਲਿਆਂ ਨੇ? ਤੁਹਾਡੇ ਗੁਰੂ ਨੇ ਗਾਉਣ ਵਾਲੀ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਵੇਖੀ ਸੀ ਤੇ ਅਕਾਲੀ ਫੂਲਾ ਸਿੰਘ ਜਥੇਦਾਰ ਸੀ, ਉਹਨਾਂ ਕਿਹਾ ਇੱਧਰ ਆ ਕਾਣਿਆ, ਲੀਕਰਾਂ ਕੱਢ ਇੱਥੇ ਨੱਕ ਨਾ। ਕੋਰੜੇ ਮਾਰੇ। ਕਿਉਂ ਮਾਰੇ? ਕਿਉਂਕਿ ਕੌਮ ਮਰਦੀ ਉਦੋਂ ਜਦੋਂ ਉਹਦੇ ਬੱਚਿਆਂ ਨੂੰ ਘੁਣ ਲੱਗ ਜਾਂਦਾ। ਆਖੋ ਸਤਨਾਮ। ਅੱਜ ਸਟੇਜ ਤੇ ਕਲਾਕਾਰ ਇੱਕ ਗਾਣੇ ਦਾ ਇੱਕ ਲੱਖ ਰੁਪਈਆ ਲਿਆ, ਸਾਡੀ ਰਿਸ਼ਤੇਦਾਰੀ 'ਚ ਸੱਤ ਲੱਖ ਰੁਪਈਆ, ਸੱਤ ਗਾਣੇ ਗਾਏ, ਇੱਕ ਗਾਣਾ ਸੱਤ ਮਿੰਟ ਦਾ ਜੀ, ਸੱਤੂ ਸੱਤ ਬੋਲੋ, ਉਣੰਜਾ ਮਿੰਟਾਂ 'ਚ ਪੰਜ ਲੱਖ ਰੁਪਈਆ ਲੈ ਗਿਆ ਤੇ ਦਿੱਤਾ ਕਿਨੇ? ਆਪਾਂ ਦਿੱਤਾ ਨਾ। ਬਰਬਾਦੀ ਆਪ ਕਰ ਰਹੇ ਆ ਤੇ ਰੀੜ ਦੀ ਹੱਡੀ ਗ੍ਰੰਥੀ ਰਾਗੀ ਸਿੰਘ ਹੈ। ਕਿਉਂਕਿ ਕਿਤੇ ਜਾ ਕੇ ਵੇਖਿਓ, ਕਿਤੇ ਮਹਾਰਾਜਾ ਰਣਜੀਤ ਸਿੰਘ ਨੇ ਹਰਿਮੰਦਰ ਸਾਹਿਬ ਨੂੰ ਸੋਨਾ ਲਵਾਤਾ, ਹੀਰੇ ਜਵਾਹਰਾਤ ਲਵਾਤੇ, ਤੇ ਕਿਸੇ ਨੇ ਆਖਿਆ ਓ ਰਣਜੀਤ ਸਿਆਂ, ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਘਰ ਸੋਭਦਾ ਕਿਹੜੀ ਚੀਜ਼ ਨਾਲ ਭਲਾ? ਹੀਰੇ ਮੋਤੀਆਂ ਜਵਾਹਰਾਤਾਂ ਨਾਲ ਨਹੀਂ, ਜਿੰਨਾ ਚਿਰ ਰਾਗੀ ਸਾਹਿਬ ਕੀਰਤਨ ਨਹੀਂ ਕਰਦੇ ਉਹਨਾਂ ਚਿਰ ਉਹਦੇ ਘਰ ਦੀ ਰੌਣਕ ਨਹੀਂ ਹੈ। ਕਹਿੰਦੇ ਮੈਂ ਸਮਝਿਆ ਨਹੀਂ। ਕਹਿੰਦੇ ਤੂੰ ਹਰਿਮੰਦਰ ਨੂੰ ਤੇ ਸੋਨਾ ਲਾਤਾ, ਇੱਥੇ ਤੇ ਮੋਤੀ ਹੀਰੇ ਜੜਤੇ, ਤੇ ਜਿਹੜਾ ਰੋਜ਼ ਦੋ ਢਾਈ ਘੰਟੇ ਆਸਾ ਦੀ ਵਾਰ ਦਾ ਕੀਰਤਨ ਕਰਦਾ ਰਾਗੀ ਮਨਸਾ ਸਿੰਘ, ਉਹਦਾ ਘਰ ਵੇਖਿਆ? ਇਹ ਮਹਾਰਾਜਾ ਰਣਜੀਤ ਸਿੰਘ ਦੀ ਕਹਾਣੀ ਹੈ। ਕਹਿੰਦੇ ਮੈਂ ਸਮਝਿਆ ਨਹੀਂ। ਕਹਿੰਦੇ ਚੱਲ ਦਿਖਾਵਾਂ। ਜਦੋਂ ਭਾਈ ਮਨਸਾ ਸਿੰਘ ਦੇ ਘਰ ਗਏ ਤੇ ਨਿੱਕਾ ਜਿਹਾ ਕੱਚਾ ਕੋਠਾ, ਵਿਹੜੇ 'ਚ ਟੋਏ ਪਏ, ਬਾਲਿਆਂ ਦੀ ਛੱਤ। ਕਹਿੰਦੇ ਰਣਜੀਤ ਸਿੰਘ ਰਾਜਾ ਹੋਵੇਂ ਤੂੰ, ਹੀਰੇ ਮੋਤੀ ਜੜੀ ਜਾਂਦਾ ਏ, ਤੇ ਜਿਨ੍ਹਾਂ ਨੇ ਅਸਲੀ ਹੀਰੇ ਤੇ ਆ ਬੈਠੇ ਐ, ਜਿਨ੍ਹਾਂ ਦੇ ਮੁੱਖ ਦੇ ਵਿੱਚੋਂ ਬਾਬਾ ਨਾਹਰ ਸਿੰਘ ਜੀ ਸੁਨੇਰਾਂ ਵਾਲੇ ਮਹਾਂਪੁਰਖ ਹੋਏ ਐ, ਉਹਨਾਂ 'ਚ ਇੰਨਾ ਇੱਕ ਸ਼ਰਧਾ ਭਾਵਨਾ ਸੀ। ਨਿੱਕੇ ਨਿੱਕੇ ਰਾਗੀ ਸਿੰਘਾਂ ਕੀਰਤਨ ਕੀਤਾ, ਇਹ ਬਾਬਾ ਜੀ ਨੇ ਫੁੱਲ ਬਣਾ ਕੇ ਹਾਰ ਤੇ ਉਹਨਾਂ ਦੇ ਗਲ 'ਚ ਪਾਏ ਤੇ ਉਹਨਾਂ ਦੇ ਪੈਰੀਂ ਹੱਥ ਲਾਇਆ। ਤੇ ਕਿਸੇ ਨੇ ਸਵਾਲ ਕਰਤਾ, ਕਹਿੰਦੇ ਮਹਾਂਪੁਰਖੋ ਤੁਹਾਡਾ ਦਾੜਾ ਚਿੱਟਾ, ਇਹਨਾਂ ਬੱਚਿਆਂ ਦੇ ਤੁਸੀਂ ਪੈਰੀਂ ਹੱਥ ਲਾਇਆ। ਮਹਾਂਪੁਰਖਾਂ ਦੇ ਨੇਤਰ ਭਰ ਗਏ, ਕਹਿੰਦੇ ਸੰਗਤ ਜੀ ਮਾਫ ਕਰਿਓ, ਪਤਾ ਨਹੀਂ ਕਿਉਂ ਮੇਰੇ ਮੱਲੋ ਮੱਲੀ ਹੱਥ ਲੱਗ ਗਏ, ਕਿਉਂਕਿ ਇਹਨਾਂ ਦੇ ਮੁੱਖ ਤੋਂ ਅੱਜ ਮੈਂ ਆਪਣੇ ਨਾਨਕ ਦਾ ਨਾਮ ਸੁਣਿਆ। ਆਖੋ ਸਤਨਾਮ।
ਆ ਜਿਨ੍ਹਾਂ ਦੇ ਮੁਖ ਚੋਂ ਮੈਂ ਆਵਾਜ਼ ਸੁਣੀ ਆਪਣੇ ਪਿਆਰੇ ਦੀ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਇਸ ਕਰਕੇ ਮੇਰੇ ਪਾਤਸ਼ਾਹ ਸਾਰੀ ਰਾਤ ਪਹਿਰੇ ਤੇ ਖੜੋਤੇ ਰਹੇ ਜੋਗਾ ਸਿੰਘ ਨੂੰ ਗਾਉਣ ਵਾਲੀ। ਬੋਲੋ ਜੀ, ਨਹੀਂ ਨਾ ਵੇਖਣ ਤੀ। ਪਤਾ ਸੀ ਸਤਿਗੁਰੂ ਨੂੰ ਮੇਰੀ ਕੌਮ ਨੇ ਨਿੱਘਰ ਜਾਣਾ ਏ। ਇੱਧਰ ਨਾਦਰ ਸ਼ਾਹ ਅਬਦਾਲੀ ਮੀਟਿੰਗ ਕਰਦੇ ਐ, ਉਹਨੇ ਕਿਹਾ ਜਿਹੜੇ ਦਾੜੀਆਂ ਵਾਲੇ ਪੱਗਾਂ ਵਾਲੇ ਇਹਨਾਂ ਨੇ ਮੇਰਾ ਲਹੂ ਸੁਕਾ ਰੱਖਿਆ, ਇਹ ਕਿਹਦੀ ਕੌਮ ਹੈ? ਕਹਿੰਦੇ ਇਨਕੋ ਮੁਰਸ਼ਿਦ ਬਲੀ ਭਇਓ ਹੈ, ਇਨਕੋ ਆਬੇ, ਇਹਨਾਂ ਦਾ ਮੁਰਸ਼ਿਦ ਹੋਇਆ ਕੋਈ ਗੁਰੂ ਗੋਬਿੰਦ ਸਿੰਘ, ਉਹਨੇ ਖੰਡੇ ਦੀ ਧਾਰ ਦੇ ਵਿੱਚੋਂ ਇਹ ਕੌਮ ਪੈਦਾ ਕੀਤੀ ਹੈ, ਇਸ ਕਰਕੇ ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਇਹ ਪੱਗਾਂ ਦਾੜੀਆਂ ਵਾਲਿਆਂ ਨੂੰ। ਉਹ ਕਹਿੰਦਾ ਵੀ ਪਤਾ ਤੇ ਲੱਗੇ ਇਹਨਾਂ ਦਾ ਮੁੱਢ ਕੀ ਹੈ। ਕਹਿੰਦੇ ਮੁੱਢ ਇਹਨਾਂ ਦਾ ਮੱਕਾ ਹੈ ਸ੍ਰੀ ਹਰਿਮੰਦਰ ਸਾਹਿਬ, ਇਹਨਾਂ ਦੀ ਜਾਨ ਉੱਥੇ ਹੀ। ਆਖੋ ਸਤਨਾਮ। ਜਿੱਦਾਂ ਉਹ ਕਹਾਣੀ ਸੀ ਨਾ ਮਗਰਮੱਛ ਦੀ ਤੇ ਬਾਂਦਰ ਦੀ, ਉਹ ਕਹਿੰਦਾ ਮੈਂ ਤੇਰਾ ਦਿਲ ਖਾਣਾ, ਉਹ ਕਹਿੰਦਾ ਤੇ ਮੈਂ ਦਰਖਤ ਤੇ ਰੱਖਿਆ। ਆਖੋ ਸਤਨਾਮ। ਸਾਊਦੀ ਅਰਬ ਦਾ ਸ਼ਹਿਰ ਹੈ ਮੱਕਾ ਤੇ ਮੱਕੇ 'ਚ ਪੈਂਦਾ ਕਾਬਾ, ਉੱਥੇ ਗਿਆ ਸੀ ਮੇਰਾ ਬਾਬਾ। ਮੁਸਲਮਾਨਾਂ ਦੀ ਜਿੰਦ ਕਾਬਾ ਏ, ਸਿੱਖਾਂ ਦੀ ਜਿੰਦ ਹਰੀ ਦਾ ਮੰਦਰ ਧੰਨ ਗੁਰੂ ਰਾਮਦਾਸ ਦੀ ਗੋਦ ਹੈ। ਨਾਦਰ ਸ਼ਾਹ ਨੇ ਆਖਿਆ ਇਹਨਾਂ ਦੀ ਜਿੰਦ ਹਰਮੰਦਰ 'ਚ ਵੱਸਦੀ ਹੈ, ਜੇ ਇਹਨੂੰ ਬਰਬਾਦ ਕਰਦੇ ਤੇ ਇਹ ਕੌਮ ਦਾ ਨੁਕਸਾਨ ਹੋ ਸਕਦਾ। ਫਿਰ ਉਹਨੇ ਕੀ ਵਿਉਂਤ ਕੀਤੀ? ਉਹ ਕਹਿੰਦਾ ਵੀ ਇਸ ਕੌਮ ਨੂੰ ਮਾਰਨਾ ਤੇ ਇਹਨਾਂ ਦਾ ਮੁੱਢ ਕਦੀਮ ਜਿਹੜਾ ਨਾ ਸ਼ਬਦ ਉਹਨੂੰ ਖਤਮ ਕਰ, ਇਹਨਾਂ ਨਾਲ ਜੰਗ ਲੜ ਕੇ ਵੇਖ ਲੈ, ਇਹਨਾਂ ਦਾ ਕੋਈ ਹੱਲ ਨਹੀਂ। ਫਿਰ ਉਹਨੇ ਪਤਾ ਕੀ ਕੀਤਾ ਸੀ? ਜੇ ਮੈਂ ਗਲਤ ਹੋਇਆ ਤੇ ਮੈਨੂੰ ਮਾਫ ਕਰ ਦਿਓ, ਜੋ ਸਾਡੇ ਨਾਲ ਅੱਜ ਵਰਤਿਆ ਰੀਅਲ ਸਚਾਈ ਹੈ। ਕੋਈ ਮੂੰਹ ਨਹੀਂ ਕਰਦਾ ਕਥਾ ਕੀਰਤਨ ਨੂੰ, ਕੋਈ ਬਹਿ ਕੇ ਰਾਜੀ ਨਹੀਂ ਪੈਲਸ 'ਚ ਸਾਰਾ ਦਿਨ ਆਖਿਓ ਜੇ ਕੋਈ ਨਿਕਲ ਗਿਆ, ਆਖੋ ਸਤਨਾਮ। ਬਰਬਾਦੀ ਤਾਂ ਹੋਣੀ ਹੋਈ ਹੈ। ਉੱਥੇ ਕੀ ਹੋਇਆ ਜੀ? ਫਿਰ ਉਹਨਾਂ ਮੱਸੇ ਨੂੰ ਕਾਬਜ਼ ਕੀਤਾ। ਮੱਸਾ ਰੰਗੜ ਤੁਸੀਂ ਸਾਰੇ ਜਾਣਦੇ ਹੋ। ਇਹ ਕੈਨੇਡਾ 'ਚ ਵੀ ਸਵਾਲ ਕੀਤਾ ਕਿਸੇ ਨੇ, ਉੱਥੇ ਸਾਡੇ ਬੜੇ ਸਤਿਕਾਰਯੋਗ ਬੁਲਾਰੇ ਜਿਨ੍ਹਾਂ ਦਾ ਦੁਨੀਆ 'ਚ ਨਾਂ ਹੈ, ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਤੁਹਾਡੇ ਸਿੱਖਾਂ ਦਾ ਮੱਕਾ ਕਿਹੜਾ? ਕਹਿੰਦੇ ਹਰਿਮੰਦਰ ਸਾਹਿਬ। ਕਹਿੰਦੇ ਉੱਥੇ ਇੱਕ ਘਟਨਾ ਘਟੀ ਸੀ, ਮੱਸੇ ਰੰਗੜ ਦਾ ਸਿਰ ਵੱਢਿਆ ਸੀ ਕਿਸੇ ਨੇ। ਕਹਿੰਦੇ ਉਹ ਕੌਣ ਸੀ? ਕਹਿੰਦੇ ਸੁੱਖਾ ਸਿੰਘ। ਕਹਿੰਦੇ ਤੁਸੀਂ ਕਿੰਨਾ ਚੋਂ ਆ? ਤੇ ਬੜੇ ਮਾਣ ਨਾਲ ਅਸੀਂ ਆਖਿਆ, ਕਹਿੰਦੇ ਅਸੀਂ ਸੁੱਖਾ ਸਿੰਘ ਮਹਿਤਾਬ ਸਿੰਘ। ਕਹਿੰਦੇ ਨਹੀਂ, ਝੂਠ ਮਾਰਦੇ ਤੁਸੀਂ, ਤੁਸੀਂ ਗਲਤ ਬੋਲਦੇ, ਰੋਂਗ ਹੈ। ਕਹਿੰਦੇ ਕਿਉਂ? ਕਹਿੰਦੇ ਮੈਂ ਇਤਿਹਾਸ ਪੜ੍ਹ ਕੇ ਵੇਖਿਆ, ਮੈਂ ਪੱਕਾ ਸਿਟੀਜ਼ਨ ਕੈਨੇਡਾ ਦਾ, ਪਿਛਲੇ ਦਿਨੀ ਹੁਸ਼ਿਆਰਪੁਰ ਉੱਥੇ ਮੈਂ ਆਪਣੇ ਵਿਆਹ ਦੇ ਵਿੱਚ ਗਿਆ ਤੇ ਮੇਰਾ ਰੋਣ ਨਿਕਲ ਗਿਆ। ਉਹ ਆ ਸਿੱਖ ਕੌਮ ਹੈ, ਤੁਸੀਂ ਕਹਿੰਦੇ ਸੁੱਖਾ ਸਿੰਘ ਦੇ ਵਾਰਸਾਂ, ਤੁਸੀਂ ਤਾਂ ਮੱਸੇ ਦੇ ਵੀ ਪਿਓ ਨਿਕਲੇ। ਆਖੋ ਸਤਨਾਮ। ਮਾਫੀ ਦੇ ਦਿਓ, ਇਹ ਕੌੜੀ ਲੱਗਣੀ ਗੱਲ। ਉਹਦਾ ਕਾਰਨ ਇਹ ਵੀ ਸਾਡੀ ਤਵਾਰੀਖ, ਵੀਰ ਜੀ ਬੈਠੇ ਵਿਦਵਾਨ, ਸਾਡੀ ਤਵਾਰੀਖ ਕਹਿੰਦੀ ਹੈ ਵੀ ਉਹਨਾਂ ਨੇ ਮੱਸੇ ਨੂੰ ਕਾਬਜ਼ ਕੀਤਾ। ਜਦੋਂ ਮੱਸੇ ਨੇ ਐਂਟਰੀ ਕੀਤੀ ਤੇ ਸਭ ਤੋਂ ਪਹਿਲਾਂ ਉਹਦੀ ਨਜ਼ਰ ਗਈ ਸਾਡੇ ਗੁਰੂ ਗ੍ਰੰਥ ਸਾਹਿਬ ਤੇ, ਉਹਨਾਂ ਨੇ ਸਰੂਪ ਜਿਹੜਾ ਸੀ ਬੇਅਦਬੀ ਕੀਤੀ। ਤੇ ਉੱਥੇ ਕੀ ਕੀਤਾ, ਜਿੱਥੇ ਸਰੂਪ ਸੀ ਮਹਾਰਾਜ ਦਾ ਉੱਥੇ ਮੰਜਾ ਡਾਲਿਆ ਆਪਣਾ।
ਅੱਜ ਵੀ ਗੁਰੂ ਘਰਾਂ 'ਚ ਕਿਹਦਾ ਮੰਜਾ ਭਲਾ? ਚੌਧਰ ਦਾ। ਚੌਧਰ ਮਰੀ ਥੋੜਾ, ਮੱਸਾ ਤਾਂ ਮਰ ਗਿਆ। ਅੱਜ ਵੀ ਗੁਰੂ ਘਰਾਂ ਦੇ ਵਿੱਚ ਚੌਧਰ ਨੇ ਬਰਬਾਦੀ ਕੀਤੀ। ਆਖੋ ਸਤਨਾਮ। ਪਿਆਰਿਓ, ਇੱਕ ਗੁਰੂ ਘਰ ਸੋਹਣਾ ਜਿਹਾ ਬਣਾਓ, ਇਲਾਕਾ ਉੱਥੇ ਜੁੜੇ, ਕੀ ਕਰਨੇ ਇੰਨੇ? ਆਖੋ ਸਤਨਾਮ। ਇਹ ਲੱਗੂਗੀ ਗੱਲ ਤੁਹਾਨੂੰ, ਸਚਾਈ ਕੌੜੀ ਹੈ। ਉਹਨੇ ਸਾਹਿਬ ਜੀ ਦੇ ਪਲੰਗੇ ਨੂੰ ਚੁੱਕ ਕੇ ਸੁੱਟਿਆ, ਉੱਥੇ ਮੰਜੀ ਡਾਲੀ। ਚੌਧਰ ਦਾ ਜਨਮ ਐਸਾ ਹੋਇਆ ਅਜੇ ਤੱਕ ਨਹੀਂ ਗਿਆ ਗੁਰੂ ਘਰ ਚੋਂ। ਆਖੋ ਸਤਨਾਮ। ਬੁਲਾਰਾ ਮਜਬੂਰ ਬੈਠਾ, ਉਹਦੇ ਗਲ 'ਚ ਰੱਸਾ ਨਹੀਂ ਬੋਲ ਸਕਦਾ, ਉਹਦੀ ਰੋਜੀ ਰੋਟੀ ਅੱਠ ਨੌ ਹਜ਼ਾਰ ਤੇ ਅੜੀ ਹੈ। ਮਹਾਰਾਜ ਕਹਿੰਦੇ ਖੁੱਲ ਕੇ ਬੋਲ, ਸੱਚ ਸੁਣਾਏ ਸੀ ਸੱਚ ਕੀ ਵੇਲਾ, ਜੇ ਅੱਜ ਨਾ ਬੋਲੇ ਤੇ ਕਦੇ ਨਹੀਂ ਬੋਲ ਸਕਦੇ। ਆਖੋ ਸਤਨਾਮ। ਜੇ ਅੱਜ ਆਪਾਂ ਮੂੰਹ ਬੰਦ ਕਰ ਲਿਆ ਨਾ, ਸਾਖੀਆਂ ਮਿੱਠੀਆਂ ਸੁਣਾਤੀਆਂ ਤੇ ਵਕਤ ਬੜਾ ਲੇਟ ਹੋ ਜਾਣਾ ਏ। ਮੈਨੂੰ ਤਾਂ ਕਈ ਵਾਰੀ ਯਾਦਾਂ ਆਉਂਦੀਆਂ ਵੀ ਕੈਸੀਆਂ ਰੂਹਾਂ ਅੱਜ ਆਪਣੇ ਬੱਚੇ ਸਿਟੀਜ਼ਨ ਆ ਵਿਦੇਸ਼ਾਂ 'ਚ, ਪਰ ਜਦੋਂ ਊਧਮ ਸਿੰਘ ਦਾ ਇਤਿਹਾਸ ਪੜ੍ਹੀਦਾ, ਚਾਰ ਸਾਲ ਪਟਿਆਲੇ ਦੀ ਜੇਲ੍ਹ ਕੱਟੀ ਤੇ ਉੱਥੇ ਲੰਡਨ ਦੇ ਪਾਦਰੀ ਦੀ ਗਿਰਜਾ ਘਰ ਦੇ ਪਾਦਰੀ ਦੀ ਧੀ ਮਿਸ ਬਰਾਊਨ ਆਈ ਸੀ ਲਾਹੌਰ। ਉਹਨੇ ਜਦੋਂ ਅਖਬਾਰ ਪੜ੍ਹੀ ਤੇ ਉੱਤੇ ਸਰਦਾਰ ਊਧਮ ਸਿੰਘ ਦੀ ਫੋਟੋ ਲੱਗੀ, ਉੱਤੇ ਲਿਖਿਆ ਚਾਰ ਸੌ ਰੌਂਦ ਤੇ ਰਿਵਾਲਵਰ ਸਮੇਤ ਊਧਮ ਸਿੰਘ ਗ੍ਰਿਫਤਾਰ, ਬਦਲਾ ਲੈਣਾ ਡਵੈਰ ਦਾ। ਕਿੰਨੀ ਖਿੱਚ ਪੈ ਗਈ ਭੈਣੋ, ਧਿਆਨ ਦਿਓ ਤੁਸੀਂ ਥੋੜਾ ਜਿਹਾ। ਅੱਜ ਸਾਡੀਆਂ ਭੈਣਾਂ ਜਦੋਂ ਰਿਸ਼ਤਾ ਹੁੰਦਾ ਹੈ ਤੇ ਕਹਿੰਦੀਆਂ ਦਾੜੀ ਵਾਲੇ ਨਾਲ ਮੈਂ ਨਹੀਂ ਵਿਆਹ ਕਰਾਉਣਾ, ਕਿੱਧਰ ਨੂੰ ਜਾਵਾਂਗੇ, ਇਹ ਕਿੱਥੇ ਜਾਣਗੇ ਸਿੱਖੀ ਸਰੂਪ। ਉਸ ਮਿਸ ਬਰਾਊਨ ਨੇ ਅਖਬਾਰ ਤੇ ਵੇਖਿਆ ਊਧਮ ਸਿੰਘ ਨੂੰ, ਕਿੰਨੇ ਲਾਡਾਂ ਨਾਲ ਪਾਲਿਆ, ਫਿਰ ਜਾ ਕੇ ਉਹਨੇ ਉਹਦੀ ਵਕਾਲਤ ਕੀਤੀ, ਜੇਲ੍ਹ ਦੇ ਵਿੱਚ ਮਿਲੀ। ਅੱਜ ਭੀਖ ਮੰਗਣ ਦੇ ਸਿੱਖ ਵੀ ਕੋਈ ਗੋਰੀ ਪੱਕੀ ਮਿਲ ਜੇ ਤੇ ਪੱਕੀ ਹੋ ਜਾਈਏ, ਕੀ ਕਰਨਾ ਜੀ ਸੋਨੇ ਚਾਂਦੀ ਨੂੰ, ਧਰਮ ਗਿਆ। ਉਸ ਵੇਲੇ ਸਰਦਾਰ ਛੇ ਫੁੱਟ ਦੇ ਕਰੀਬ ਜਵਾਨ ਹੈ, ਜੇਲ੍ਹ ਦੀ ਕੰਧ ਦੇ ਨਾਲ ਬੈਠਾ ਬਾਣੀ ਪੜ੍ਹ ਰਿਹਾ। ਜਾ ਕੇ ਕਹਿਣ ਲੱਗੀ, ਸਰਦਾਰਾ ਮੈਂ ਤੇਰੇ ਨਾਲ ਗੱਲ ਕਰਨੀ, ਉੱਠ ਕੇ ਆ। ਜਦੋਂ ਦੋਵੇਂ ਆਮੋ ਸਾਹਮਣੇ ਹੋਏ ਤੇ ਮਿਸ ਬਰਾਊਨ ਨੇ ਆਖਿਆ, ਕਹਿੰਦੀ ਸੁਣ ਊਧਮ ਸਿੰਘਾ ਗੱਲ ਮੇਰੀ, ਲਾਈ ਪੁਲਿਸ ਨੇ ਕੁੱਟ ਕੇ ਖਲ ਤੇਰੀ, ਮੈਂ ਮੁਸ਼ਕਲ ਕਰਦਿਆਂ ਹੱਲ ਤੇਰੀ, ਕੈਦਾਂ ਚੋਂ ਜਾਨ ਛਡਾ ਲੈ ਵੇ, ਜੇ ਸੁੱਖ ਦੁਨੀਆ ਦੇ ਲੈਣੇ ਵਿਆਹ ਪੱਕੀ ਸਿਟੀਜ਼ਨ ਦਵਾਉਂਗੀ। ਅੱਜ ਵਰਗਾ ਹੁੰਦਾ ਤੇ ਕਹਿੰਦਾ ਉਸੇ ਵੇਲੇ ਲੈ ਜਾਓ, ਮੈਂ ਪੱਗ ਲਾ ਦੂੰ, ਦਾੜੀ ਕਟਾ ਦੂੰ, ਮਿੰਟ ਲਾਊਂ। ਜੇ ਸੁੱਖ ਦੁਨੀਆ ਦੇ ਲੈਣੇ ਆ ਤੇ ਵਿਆਹ ਮੇਰੇ ਨਾਲ। ਸਰਦਾਰ ਨੇ ਆਖਿਆ ਜਾ ਪਿਛਾਂਹ ਹੋ ਕੇ ਗੱਲ ਕਰ, ਚਲੀ ਜਾ ਮੇਰੇ ਕੋਲੋਂ। ਕੀ ਆਖਿਆ? ਕਹਿੰਦੇ ਅਸੀਂ ਆਸ਼ਿਕ ਹੀਰ ਆਜ਼ਾਦੀ ਦੇ, ਨਾ ਚਾਹਵਾਨ ਹਾਂ ਸ਼ਾਦੀ ਦੇ, ਅਸੀਂ ਵੈਰੀ ਦੇਸ਼ ਪਰਾਧੀ ਦੇ, ਪੈਰ ਦੁੱਖਾਂ ਵਿੱਚ ਪਾਉਣਾ ਨਹੀਂ, ਤੂੰ ਧੀਏ ਗੋਰੇ ਜ਼ਾਲਮ ਦੀ ਵਿਆਹ ਤੇਰੇ ਨਾਲ ਨਹੀਂ ਕਰਵਾਉਣਾ। ਸਾਡੀ ਧਰਤੀ ਸੀ ਬੋਲਦੀ ਨਾ। ਕਹਿੰਦੇ ਫਿਰ ਵੀ ਉਸ ਬੀਬੀ ਨੇ ਪਿੱਛਾ ਨਹੀਂ ਛੱਡਿਆ। ਕਮਾਲ ਦਾ ਸਾਡਾ ਇਤਿਹਾਸ ਹੈ। ਫਿਰ ਉਹਨੇ ਕੇਸ ਜੱਜ ਕੋਲੇ ਲਿਜਾ ਕੇ ਅਦਾਲਤ 'ਚ ਪੇਸ਼, ਸਰਦਾਰ ਕਟਹਿਰੇ 'ਚ ਖਲੋਤਾ ਤੇ ਜੱਜ ਨੇ ਆਖਿਆ, ਕਹਿੰਦੇ ਤੇਰਾ ਨਾਂ ਊਧਮ ਸਿੰਘ ਹੈ?
ਕਹਿੰਦਾ ਜੀ ਸਰ। ਕਹਿੰਦੇ ਮੈਂ ਤੇਰੀ ਫਾਈਲ ਪੜ੍ਹੀ ਹੈ, ਤੂੰ ਚਾਰ ਸਾਲ ਦਾ ਸੀ, ਤੇਰੀ ਮਾਂ ਮਰ ਗਈ। ਕਹਿੰਦੇ ਜੀ ਸਰ। ਕਹਿੰਦੇ ਥੋੜਾ ਜਿਹਾ ਵੱਡਾ ਹੋਇਆ, ਤੇਰਾ ਪਿਓ ਮਰ ਗਿਆ। ਕਹਿੰਦੇ ਜੀ ਸਰ। ਕਹਿੰਦੇ ਫਿਰ ਤੇਰਾ ਭਰਾ ਵੀ ਮਰ ਗਿਆ, ਇਹ ਸਦਮੇ ਨਾਲ ਤੇਰੇ ਦਿਮਾਗ 'ਚ ਨੁਕਸ ਪੈ ਗਿਆ, ਤੂੰ ਇਦਾਂ ਦੀਆਂ ਗੱਲਾਂ ਕਰਦਾ, ਮੈਂ ਬਦਲਾ ਲੈਣਾ ਏ, ਮੈਂ ਆਹ ਚੀਜ਼ ਕਰਨੀ ਹੈ। ਸਰਦਾਰ ਹੱਸ ਪਿਆ, ਕਹਿੰਦਾ ਜੱਜ ਸਾਹਿਬ ਪਹਿਲੇ ਸਵਾਲ ਸਹੀ ਸੀ, ਮੇਰੀ ਮਾਂ ਮਰ ਗਈ, ਪਿਓ ਮਰ ਗਿਆ, ਭਰਾ ਮਰ ਗਿਆ, ਪਰ ਆ ਜਿਹੜਾ ਤੁਸੀਂ ਕਿਹਾ ਨਾ ਵੀ ਸਦਮੇ ਨਾਲ ਦਿਮਾਗ 'ਚ ਫਰਕ ਪੈ ਗਿਆ, ਕਹਿੰਦੇ ਜੱਜ ਸਾਹਿਬ ਦਿਮਾਗ 'ਚ ਫਰਕ ਮੇਰੇ ਨਹੀਂ ਆ, ਜਿਹੜੀ ਮੈਡਮ ਕਾਲਾ ਕੋਟ ਪਾ ਕੇ ਤੁਹਾਡੀ ਕੁਰਸੀ ਦੇ ਖੱਬੇ ਪਾਸੇ ਬੈਠੀ, ਇਹਦੇ ਦਿਮਾਗ 'ਚ ਫਰਕ ਪੈ ਗਿਆ। ਆਖੋ ਸਤਨਾਮ। ਗੁੱਸਾ ਆ ਗਿਆ ਜੱਜ ਨੂੰ, ਉਹਨੇ ਪਿੰਨ ਤੋੜ ਕੇ ਚਾਰ ਸਾਲ ਫੇਰ ਕੈਦ ਪਟਿਆਲੇ ਦੀ। ਮੈਂ ਕਿਦੋਂ ਤੁਸੀਂ ਇਤਿਹਾਸ ਪੜ੍ਹ ਕੇ ਵੇਖਿਓ ਤੇ ਅੰਦਰ ਨੂੰ ਆਪਣੇ ਆਪ ਨੂੰ ਰੋਣ ਆਉਂਦਾ ਵੀ ਸਾਡਾ punjab ਕਿੱਦਾਂ ਦਾ ਸੀ, ਸਾਡੇ ਗੱਭਰੂ ਕਿੱਦਾਂ ਦੇ ਸੀ, ਕਿੰਨਾ ਪਿਆਰ ਸੀ ਸਾਹਿਬ ਨਾਲ। ਮੈਂ ਆਪਣੇ ਵਿਸ਼ੇ ਤੇ ਵਾਪਸ ਆਵਾਂ। ਅਗਲਿਆਂ ਨੇ ਸਾਡੇ ਗੁਰੂ ਘਰ 'ਚ ਵੇਖਿਆ ਮੇਨ ਚੀਜ਼ ਗੁਰੂ ਗ੍ਰੰਥ ਸਾਹਿਬ, ਦੂਜਾ ਸਾਡੀ ਸਟੇਜ ਤੇ ਤੀਜਾ ਗੁਰੂ ਦਾ ਸਤਿਕਾਰ। ਤਿੰਨੇ ਕਬਜ਼ੇ 'ਚ ਕਰ ਲਏ। ਜਿੱਥੇ ਗੁਰੂ ਦਾ ਸਰੂਪ ਸੀ ਉੱਥੇ ਮੱਸੇ ਨੇ ਮੰਜਾ ਡਾਲਿਆ, ਜਿੱਥੇ ਰਾਗੀ ਸਾਹਿਬ ਬਹਿ ਕੇ ਸ਼ਬਦ ਗਾਉਂਦੇ ਸੀ ਉੱਥੇ ਗਾਉਣ ਵਾਲੀ ਲਾਤੀ, ਜਿੱਥੇ ਚੌਰ ਸਾਹਿਬ ਉੱਥੇ ਹੁੱਕਾ ਰੱਖ ਲਿਆ। ਤਿੰਨੇ ਚੀਜ਼ਾਂ ਨੇ ਸਾਡੇ ਧਰਮ ਨੂੰ ਨਾਸਤੋ ਨਬੂਤ ਕਰਨਾ ਚਾਹਿਆ, ਪਰ ਵਕਤ ਨੇ ਆਪਣੀ ਚਾਲ ਖੇਡੀ। ਉਸ ਵੇਲੇ ਗੁਰੂ ਮਹਾਰਾਜ ਨੇ ਜਿਨ੍ਹਾਂ ਤੋਂ ਸੇਵਾ ਲੈਣੀ ਸੀ ਕਦੇ, ਉਹਨਾਂ ਦੀ ਅੰਦਰ ਦੀ ਅਣਖ ਜਾਗ ਪਈ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫਿਰ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਫੁੱਲ ਆਪਣਾ ਆਪ ਚਰਵਾਏ ਪਹਿਲਾਂ, ਫਿਰ ਕਿਸੇ ਦੇ ਗਲੇ ਦਾ ਹਾਰ ਬਣਦਾ। ਲੰਮੀ ਉਮਰ ਪਹਿਲਾਂ ਸਿੱਪੀ ਵਿੱਚ ਕੱਟੇ, ਮੋਤੀ ਜ਼ੁਲਫ ਦਾ ਫੇਰ ਸ਼ਿੰਗਾਰ ਬਣਦਾ। ਇੱਥੇ ਦੌਲਤ ਜਗੀਰਾਂ ਦੀ ਕਮੀ ਕੋਈ ਨਹੀਂ, ਸਿਰ ਦੇਣ ਵਾਲਾ ਸਰਦਾਰ ਬਣਦਾ। ਫਿਰ ਉਹ ਸਿਰ ਵੱਢ ਕੇ ਲਗਾਏ, ਵੈਸੇ ਸੁੱਟ ਸਕਦੇ ਸੀ ਉੱਥੇ ਹਰਿਮੰਦਰ ਸਾਹਿਬ ਦੇ ਲਾਗੇ ਬੰਨੇ, ਲੈ ਗਏ ਬੀਕਾਨੇਰ। ਕਿਸੇ ਨੇ ਪੁੱਛਿਆ ਵੀ ਦੌਰੇ ਜਿੱਡਾ ਸਿਰ ਏਡੀ ਦੂਰ ਕਿਉਂ ਲੈ ਕੇ ਆਏ ਜੇ, ਪਰ ਇਹ ਉੱਥੇ ਸੁੱਟ ਦਿੰਦੇ। ਸਰਦਾਰ ਸੁੱਖਾ ਸਿੰਘ ਨੇ ਆਖਿਆ ਆਉਣ ਵਾਲੇ ਸਮੇਂ 'ਚ ਇਤਿਹਾਸ ਸਟੇਜਾਂ ਤੇ ਬੋਲਣੇ ਐ, ਅਸੀਂ ਭਾਜੀ ਇਦਾਂ ਦੀ ਪਾਈ ਵੀ ਜਿਹੜੇ ਸਿਰ ਦੇ ਵਿੱਚ ਸਾਡੇ ਗੁਰੂ ਪ੍ਰਤੀ ਬੇਅਦਬੀ ਦੀ ਅੰਦਰ ਭਾਵਨਾ, ਉਹ ਸਿਰ punjab ਦੀ ਧਰਤੀ ਤੋਂ ਬਾਹਰ ਸੁੱਟ ਦਿਆਂਗੇ। ਅੱਜ ਇਸ ਕਰਕੇ ਸਾਧ ਸੰਗਤ ਜੀ ਉਹਨਾਂ ਨੇ ਤੇ ਸਿਰ ਬਾਹਰ ਸੁੱਟਤਾ ਸੀ, ਕੰਮ ਕੀਤਾ ਖਰਾਬ ਅਸੀਂ ਵੀ। ਸਾਡੀਆਂ ਤਿੰਨੇ ਚੀਜ਼ਾਂ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਸੀ ਉੱਥੇ ਚੌਧਰਾ ਹੈ। ਜੇ ਇੱਕ ਮਾਂ ਕਹਿੰਦੀ ਪੁੱਤ ਵਿਆਹ ਤੇਰਾ ਸੁਖਮਨੀ ਸਾਹਿਬ ਕਰਾ ਲਈਏ, ਕਹਿੰਦੇ ਬੀਬੀ ਰਹਿਣ ਦੇ ਬਾਅਦ ਚ ਕਰਾਵਾਂਗੇ, ਹੁਣ ਵਿਆਹ 'ਚ ਰੰਗਾ ਰੰਗ ਹੈ। ਜੇ ਤਾਂ ਢਾਡੀ ਸੱਦਣੇ ਸੀ ਰਾਗੀ, ਕਹਿੰਦੇ ਰਹਿਣ ਦਿਓ, ਟਾਈਮ ਨਹੀਂ ਕਿਸੇ ਕੋ, ਕੋਈ ਬਹਿੰਦਾ ਨਹੀਂ ਆ, ਤੁਸੀਂ ਇਕੱਲਾ ਪਾਠ ਹੀ ਕਰਾ ਦਿਓ, ਰਾਗੀ ਵੀ ਰਹਿਣ ਦਿਓ। ਸਟੇਜ ਖਤਮ ਹੋ ਗਈ ਨਾ ਸਾਡੀ। ਆਮ ਹੀ ਸਾਡੇ ਘਰਾਂ 'ਚ ਵਿਆਹ ਹੁੰਦੇ, ਇਕੱਲਾ ਬਾਬਾ ਕਹਿੰਦੇ ਸਪੀਕਰ, ਕਹਿੰਦੇ ਸਪੀਕਰ ਵੀ ਲੈਣ ਦਿਓ, ਕਾਕਿਆਂ ਦੇ ਪੇਪਰ ਪੈਣ ਦੇ, ਕਿਸੇ ਨੂੰ ਪ੍ਰੋਬਲਮ ਆਊ। ਉਹ ਇਕੱਲਾ ਹੀ ਕਮਰੇ 'ਚ ਪਾਠੀ, ਪਹਿਲਾਂ ਸਹਿਜ ਪਾਠ ਗਿਆ, ਫਿਰ ਅਖੰਡ ਪਾਠ ਗਿਆ, ਹੁਣ ਸੁਖਮਨੀ ਸਾਹਿਬ ਉਹ ਵੀ ਗੁਪਤ ਹੋ ਰਿਹਾ। ਜਦੋਂ ਸਾਡੇ ਬੱਚੇ ਪੀ ਆਰ ਹੋ ਕੇ ਆਏ ਕੈਨੇਡਾ 'ਚ, ਉਹਨਾਂ ਕਹਿਣਾ ਬਾਬਾ ਜਪਜੀ ਸਾਹਿਬ ਪੜ੍ਹਦੇ।
ਇਹਨੂੰ ਗਲਤ ਨਾ ਗਿਣਿਓ, ਬਹੁਤ ਵੱਡੀ ਡੂੰਘਾਈ 'ਚ ਜਾਇਓ। ਅੱਜ ਜਦੋਂ ਵੀ ਕਿਤੇ ਘਰ 'ਚ ਪ੍ਰੋਗਰਾਮ ਰੱਖਦੇ ਵੀ ਢਾਡੀ ਰਾਗੀ ਸਿੰਘ ਕਥਾਵਾਚਕ, ਅਸੀਂ ਪਹਿਲੋਂ ਕਹਿੰਦੇ ਰਹਿਣ ਦਿਓ ਜੀ, ਕੋਈ ਸੁਣਦਾ ਹੀ ਨਹੀਂ, ਕੋਈ ਬਹਿੰਦਾ ਹੀ ਨਹੀਂ, ਬਸ ਬਾਬਾ ਜੀ ਇਕੱਲਾ ਪਾਠ ਹੀ ਕਰ ਦਿਓ। ਇਹ ਖਤਰਾ ਜੇ, ਕਿਉਂਕਿ ਤੁਹਾਡਾ ਗ੍ਰੰਥ ਵੀ ਅਗਲਿਆਂ ਕਬਜ਼ੇ 'ਚ ਕਰ ਲਿਆ, ਤੁਹਾਡੀ ਸਟੇਜ ਵੀ ਅਗਲਿਆਂ ਲੈ ਲਈ, ਤੇ ਜਿੱਥੇ ਚੌਰ ਸੀ ਉੱਥੇ ਨਸ਼ਾ ਰੱਖਤਾ। ਭੱਜੋ ਕਿੱਥੇ ਭੱਜਣਾ, ਆਖੋ ਸਤਨਾਮ। ਤਿੰਨ ਚੀਜ਼ਾਂ ਨੇ ਪੰਜਾਬ ਨੂੰ ਤਬਾਹ ਕਰਤਾ, ਬਚਪਨਾ ਪੜ੍ਹਾਈ ਖਾ ਗਈ, ਜਵਾਨੀ ਗੋਰੇ ਲੈ ਗਏ। ਅਬੇਰ ਸਾਹਿਬ ਪਰਸੋਂ ਚੌਥ ਮੈਂ ਮੱਥਾ ਟੇਕਿਆ ਜੀ, ਅਠਾਰਾਂ ਅਖੰਡ ਪਾਠ ਚੱਲਣ ਦੇ ਬਾਬਾ ਜੀ, ਤੇ ਅਠਾਰਾਂ ਦੇ ਵਿੱਚੋਂ ਦੋ ਸਿਰਫ ਚੜ੍ਹਦੀ ਕਲਾ ਸੁਖਨਾ ਦੇ, ਸੋਲਾਂ ਅਖੰਡ ਪਾਠ ਸਾਹਿਬ ਦੀ ਜਿਹੜੀ ਲਿਸਟ ਸੀ ਨਾ, ਜਿੱਤੇ ਨਾਂ ਸੀ, ਉਹ ਇਹੋ ਹੀ ਨਾਂ ਲਿਖੇ ਸੀ ਵੀ ਕੋਈ ਰਾਹ 'ਚ ਆ, ਕੋਈ ਕੈਂਪ 'ਚ ਆ, ਤੇ ਕੋਈ ਨੇ ਪੱਕਾ ਹੋਣਾ ਹੈ। ਸੋਲਾਂ ਅਖੰਡ ਪਾਠ ਸਾਹਿਬ ਵਿਦੇਸ਼ ਦੇ, ਆਖੋ ਸਤਨਾਮ। ਕਿੱਡੀ ਤੇਜ਼ੀ ਦੇ ਨਾਲ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ, ਤੇ ਕਿਤੇ ਭੱਜੇ ਹੋਇਆਂ ਨੂੰ ਭਜਾਉਂਦੇ ਸਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਮੇਰੇ ਗਰੀਬ ਨਵਾਜ ਨੇ ਆਪ ਕਥਾ ਸੁਣੀਆਂ, ਮਹਾਰਾਜ ਟਾਹਲੀ ਥੱਲੇ ਬੈਠੇ ਐ, ਸਾਹਿਬਜ਼ਾਦਿਆਂ ਦੀ ਧਰਤੀ ਦਾ ਹਜ਼ੂਰੀ ਰਾਗੀ ਜਥਾ, ਉੱਥੋਂ ਤੱਕ ਮੈਂ ਸਮਾਪਤੀ ਕਰਾਂ। ਗੁਰੂ ਪਿਆਰ ਵਿੱਚ ਬੈਠੇ ਹਜ਼ੂਰ ਪਾਤਸ਼ਾਹ ਕਹਿੰਦੇ, ਨੂਰਿਆ ਉਰੇ ਆ ਓਏ। ਨੂਰਿਆ ਮਾਹੀ ਨੇ ਦਰਸ਼ਨ ਕੀਤੇ, ਕਹਿੰਦਾ ਤੁਸੀਂ ਕਿਤੇ ਗੁਰੂ ਗੋਬਿੰਦ ਸਿੰਘ ਤੇ ਨਹੀਂ? ਆਖੋ ਸਤਨਾਮ। ਕਲਗੀ ਨਹੀਂ ਸੀ ਹੈਗੀ, ਗੋਲ ਦਸਤਾਰ ਸੀ, ਸੋ ਹਜ਼ੂਰ ਦਾ ਚਿਹਰਾ ਇੰਨਾ ਕੁ ਭਖਦਾ ਸੀ। ਮੈਂ ਬਚਨ ਵਿਸਰ ਚੱਲਿਆ ਸੀ, ਮਹਾਰਾਜਾ ਰਣਜੀਤ ਸਿੰਘ ਨੇ ਉਹ ਨਿਹੰਗ ਸਿੰਘ ਲੱਭਾ, ਉਹਨੇ ਆਖਿਆ ਬਾਬਾ ਦੱਸ ਮੇਰੇ ਹਜ਼ੂਰ ਦਾ ਚਿਹਰਾ ਕਿਦਾਂ ਦਾ ਸੀ ਬਾਜਾਂ ਵਾਲੇ ਦਾ। ਉਹਨੇ ਕਿਹਾ ਪਹਿਲੋਂ ਤੇ ਆਪਣੀ ਆ ਜਿਹੜੀ ਸ਼ਰਤ ਸ਼ੁਰਤ ਰੱਖੀ ਸੋਨੇ ਚਾਂਦੀ ਦੀ, ਇਹ ਪਾਸੇ ਕਰ ਦੇ। ਦੂਜਾ ਨੰਬਰ ਥੱਲੇ ਹੋ ਕੇ ਬਹਿ ਜਾ, ਇੱਕ ਲੋਹ ਅੱਗ ਬਾਲ ਕੇ ਇੱਕ ਲੋਹ ਮੰਗਾ, ਤੇ ਲੋਹ ਦੇ ਥੱਲੇ ਇੰਨੀ ਕੁ ਅੱਗ ਡਾਹ ਦੇ ਰਣਜੀਤ ਸਿਆਂ ਵਿੱਚੋਂ ਅੱਗ ਨਿਕਲ ਜੇ ਲੋਹ ਦੇ, ਉੱਥੇ ਲੋਹ ਬਣਾਈ, ਉਹਦੇ ਥੱਲੇ ਅੱਗ ਡਾਹੀ, ਕਿਉਂਕਿ ਏਡੀ ਛੇਤੀ ਦਰਸ਼ਨ ਨਹੀਂ ਨਾ ਸੌਖੇ ਨਹੀਂ ਮਿਲ ਜਾਂਦੇ। ਤੇ ਜਦੋਂ ਪੂਰੀ ਲੋਹ ਭਖ ਗਈ, ਲਾਲ ਹੋ ਗਈ, ਕਹਿੰਦੇ ਰਣਜੀਤ ਸਿਆਂ ਹੁਣ ਏਦਾਂ ਕਰ, ਇੱਕ ਡਲੀ ਸੋਨੇ ਦੀ ਲਿਆ ਸੁਨਿਆਰੇ ਤੋਂ, ਸੁੱਧ ਸੋਨਾ। ਉਹ ਸੋਨਾ ਮਹਾਰਾਜਾ ਰਣਜੀਤ ਸਿੰਘ ਆਪ ਲਿਆਏ, ਉਸ ਨਿਹੰਗ ਸਿੰਘ ਦੀ ਤਲੀ ਤੇ ਰੱਖਿਆ। ਕਹਿੰਦਾ ਆਜੋ ਸਾਰੇ ਜਾਣੇ ਤੁਹਾਨੂੰ ਦਰਸ਼ਨ ਕਰਾਈਏ ਬਾਜਾਂ ਵਾਲੇ ਦੇ ਚਿਹਰੇ ਦਾ ਰੰਗ ਕਿੱਦਾਂ ਦਾ ਸੀ। ਉਹ ਡਲੀ ਨੂੰ ਭਖਦੇ ਹੋਏ ਲੋਹੇ ਦੇ ਵਿੱਚ ਅੱਗ ਨਿਕਲਦੀ ਹੈ। ਜਦੋਂ ਉਸ ਨਿਹੰਗ ਸਿੰਘ ਨੇ ਲੋਹ ਦੇ ਉੱਤੇ ਸੁੱਟਿਆ, ਲੋਹੇ ਤੇ ਸੋਨੇ ਦਾ ਮੇਲ ਹੋਇਆ, ਜਦੋਂ ਪਿਘਲਿਆ ਤੇ ਉਹਦੇ ਚੋਂ ਇੱਕ ਨੂਰ ਉੱਠਿਆ, ਨਾਲ ਹੀ ਨੇਤਰਾਂ ਚੋਂ ਜਲ ਵਹਿ ਕੇ ਨਿਹੰਗ ਸਿੰਘ ਕਹਿੰਦਾ ਰਣਜੀਤ ਸਿੰਘ ਇਦਾਂ ਦਾ ਰੰਗ ਸੀ ਗੁਰੂ ਗੋਬਿੰਦ ਸਿੰਘ ਦੇ ਚਿਹਰੇ ਦਾ। ਵੇਖ ਲਾ ਕਰ ਲਾ ਦਰਸ਼ਨ, ਇਦੋਂ ਵੱਧ ਨਾ ਮੈਨੂੰ ਕੁਛ ਕਹੀਂ, ਹੁਣ ਭੁੱਲ ਗਈਆਂ ਖੇਡਾਂ ਸਭ ਜਦੋਂ ਦੀ ਇਹ ਖੇਡ ਲੱਭੀ, ਪਰ ਹਾਂ ਹੈਰਾਨ ਇਹ ਸਮਝ ਨਹੀਂ ਆਉਂਦੀ, ਤੇਰੇ ਜਿਹੇ ਬੇਪਰਵਾਹ ਸ਼ਹਿਨਸ਼ਾਹ ਤਾਈਂ ਮੇਰੇ ਤੰਗ ਦਿਲ ਜਿਹੀ ਜਗ੍ਹਾ ਕਿਵੇਂ ਭਾਵੰਦੀ। ਇੰਨਾ ਕਹਿ ਕੇ ਨਿਹੰਗ ਸਿੰਘ ਫਤਿਹ ਬੁਲਾ ਗਿਆ। ਕਹਿੰਦਾ ਹੋਰ ਨਾ ਪੁੱਛੀ ਮਹਿਬੂਬ ਬਾਰੇ, ਨਹੀਂ ਤੇ ਮੇਰੀ ਜ਼ਿੰਦਗੀ ਚਲੀ ਜਾਣੀ ਹੈ। ਅੱਜ ਪਾਤਸ਼ਾਹ ਮਿੱਟੀ ਦੀ ਢੇਰੀ ਤੇ ਬੈਠੇ ਐ, ਸ਼ਾਮਾਂ ਦਾ ਵੇਲਾ ਜਿਹਦਾ ਤੁਸੀਂ ਸਜੇ ਹੋ, ਤੇ ਮਹਾਰਾਜ ਕਹਿੰਦੇ, ਨੂਰਾ ਕਹਿੰਦਾ ਤੁਸੀਂ ਕਿਤੇ ਗੁਰੂ ਗੋਬਿੰਦ ਸਿੰਘ ਤੇ ਨਹੀਂ? ਮਹਾਰਾਜ ਕਹਿੰਦੇ ਸਮਝ ਲੈ ਜੇ ਸਮਝ ਸਕਦਾ ਏ। ਚਰਨਾਂ ਤੇ ਢਹਿ ਆ ਪਾਤਸ਼ਾਹ ਮੌਜ ਚ ਆਏ, ਕਹਿੰਦੇ ਛਕਾ ਦੇ ਫਿਰ ਕੁਝ।
ਕਿੱਦਾਂ ਦਾ ਸਮਾਂ ਮਹਿਸੂਸ ਕਰਿਓ। ਮਹਾਰਾਜ ਕਹਿੰਦੇ ਛਕਾ ਦੇ ਕੋਈ ਦੁੱਧ, ਜਲ ਛਕਾ ਦੇ, ਦੁੱਧ ਛਕਾ ਦੇ, ਭੁੱਖ ਲੱਗੀ ਹੈ। ਕਹਿੰਦੇ ਪਾਤਸ਼ਾਹ ਦੁੱਧ ਤੇ ਛਕਾ ਦਿਆਂ, ਪਰ ਮੱਝਾਂ ਸਾਰੀਆਂ ਹੀ ਫੰਡਰਾਂ, ਜਿਹੜੀਆਂ ਸੱਜਰਾਂ ਉਹ ਤਾਂ ਉੱਥੇ ਰਾਏ ਕੱਲੇ ਦੇ ਘਰ ਬੱਝੀਆਂ ਏ, ਉੱਥੋਂ ਲੈ ਆਉਣਾ। ਮਹਾਰਾਜ ਕਹਿੰਦੇ ਉੱਥੇ ਕਦੋਂ ਗਿਆ ਤੇ ਕਦੋਂ ਆਇਆ, ਤੂੰ ਜਿਹੜੀ ਮਰਜ਼ੀ ਕੰਨੋਂ ਫੜ ਕੇ ਲੈ ਆ। ਆਖੋ ਸਤਨਾਮ ਸ੍ਰੀ। ਕੌਣ ਸੀ ਗੁਰੂ ਗੋਬਿੰਦ ਸਿੰਘ? ਭਾਣਾ ਮੰਨਣਾ ਸਿਖਾ ਗਿਆ। ਇੱਕ ਵੀਰ ਬੋਲ ਰਿਹਾ ਸੀ ਈਸਾਈਆਂ ਦਾ, ਮੈਂ ਸੁਣ ਰਿਹਾ ਸੀ ਵੀਡੀਓ, ਕਹਿੰਦਾ ਜੇ ਸਿੱਖੋ ਤੁਹਾਡੇ ਗੁਰੂ ਗ੍ਰੰਥ ਸਾਹਿਬ 'ਚ ਸ਼ਕਤੀ ਆ ਤੇ ਜਿਹੜਾ ਬੇਅਦਬੀ ਕਰਦਾ ਉਹਨੂੰ ਮਹਾਰਾਜ ਕਹਿੰਦੇ ਕਿਉਂ ਨਹੀਂ ਕੁਝ? ਉਹਨੂੰ ਇਹ ਪੁੱਛੇ ਕਿ ਪਿਆਰਿਆ ਸਾਡਾ ਇਤਿਹਾਸ ਪੜ੍ਹ ਕੇ ਵੇਖੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮਾਂ ਏ ਮਾਂ, ਤੇ ਮਾਂ ਦੇ ਚਾਰ ਪੁੱਤ ਹੋਣ, ਵਿੱਚੋਂ ਇੱਕ ਅਮਲੀ ਹੋਵੇ, ਮਾਂ ਦੇ ਲੀੜੇ ਪਾੜਦੇ, ਚਪੇੜਾਂ ਮਾਰਦੇ, ਮਾਂ ਨੂੰ ਧੱਕੇ ਮਾਰਦੇ, ਮਾਂ ਕਦੇ ਨਹੀਂ ਕਹਿੰਦੀ ਤੇਰਾ ਬੇੜਾ ਗਰਕ ਹੋ ਜੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਂ। ਗੁਰੂ ਗ੍ਰੰਥ ਸਾਹਿਬ ਮਾਂ ਏ ਸ੍ਰਿਸ਼ਟੀ ਦੀ ਬਾਣੀ, ਗੁਰੂ ਗੁਰੂ ਬਾਣੀ। ਮਾਂ ਕਿੰਨਾ ਵੀ ਪੁੱਤ ਮਾੜਾ ਹੋਵੇ ਕਦੇ ਆਪਣੇ ਪੁੱਤ ਨੂੰ ਬਦਦੁਆ ਨਹੀਂ ਦਊ। ਉਹਨੂੰ ਪੁੱਛੇ ਭਲਿਆ ਜਿਸ ਗੁਰੂ ਨੇ ਬਾਣੀ ਲਿਖੀ, ਪੌਣੇ ਸੱਤ ਸੌ ਅੰਗ ਕਰੀਬ ਗੁਰੂ ਅਰਜਨ ਸਾਹਿਬ ਕੱਲਿਆਂ ਦੀ ਬਾਣੀ ਹੈ, ਤੇ ਜਿਸ ਨੇ ਬਾਣੀ ਉਚਾਰੀ ਹੈ, ਪਹਿਲਾ ਪ੍ਰਕਾਸ਼ ਕੀਤਾ ਏ, ਤੱਤੀ ਤਵੀ ਤੇ ਹੱਸ ਕੇ ਬਹਿ ਗਿਆ ਸੀ, ਕਹਿੰਦਾ ਤੇਰਾ ਕੀਆ ਮੀਠਾ ਲੱਗੈ। ਜੇ ਚਾਹੁੰਦੇ ਤੇ ਉੱਥੇ ਸਾਈਂ ਮੀਆਂ ਮੀਰ ਨੇ ਆਖਿਆ ਪਾਤਸ਼ਾਹ ਇੱਕ ਵਾਰੀ ਹੁਕਮ ਕਰ ਦਿਓ ਧਰਤੀ ਦੀ ਬਾਜੀ ਲਵਾ ਦਿਆਂ। ਮਹਾਰਾਜ ਕਹਿੰਦੇ ਨਾ ਸਾਈਂ, ਹੁਕਮ ਮੰਨਿਆ ਹੋਵੇ ਪ੍ਰਮਾਣ ਤਾਂ ਖਸਮੈ ਕਾ। ਗੁਰੂ ਕੋ ਬਹੁਤ ਕੁਝ, ਪਰ ਗੁਰੂ ਵਰਤਦਾ ਨਹੀਂ, ਕਿਤੇ ਕਿਤੇ ਚੋਜ ਕਰ ਦਿੰਦਾ ਏ। ਹੁਣ ਚੋਜ ਹੋਣਾ ਏ, ਧਿਆਨ ਦਿਓ, ਸਮਾਪਤੀ ਕਰੀਏ। ਮਹਾਰਾਜ ਕਹਿੰਦੇ ਨੂਰਿਆ ਘਰ ਨਹੀਂ ਜਾਣਾ ਓਏ, ਜਿਹੜੀ ਮਰਜ਼ੀ ਮੱਝ ਲੈ ਆ ਤੇ ਦੁੱਧ ਪਿਆ। ਭਰੋਸਾ ਸੀ, ਅੱਜ ਸਾਨੂੰ ਭਰੋਸਾ ਨਹੀਂ, ਕੰਨੋਂ ਫੜ ਕੇ ਔਂਸਰ ਝੋਟੀ ਲੈ ਆ। ਕਹਿੰਦੇ ਪਾਤਸ਼ਾਹ ਲਓ ਆ ਗਈ। ਮਹਾਰਾਜ ਕਹਿੰਦੇ ਮਾਰ ਥਾਪੀ ਤੇ ਬਹਿ ਥੱਲੇ। ਕਹਿੰਦੇ ਪਾਤਸ਼ਾਹ ਭਾਂਡਾ ਤੇ ਦੇ ਦਿਓ ਕੋਈ। ਹਜ਼ੂਰ ਦੇ ਕਮਰ ਕੱਸੇ ਨਾਲ ਅੱਜ ਵੀ ਉਹ ਗੰਗਾ ਸਾਗਰ ਉੱਥੇ ਪਿਆ ਏ, ਦੋ ਸੌ ਅਠਾਸੀ ਮੋਹਰੀਆਂ ਏ ਉਹਦੇ ਵਿੱਚ, ਆਖੋ ਸਤਨਾਮ। ਮਹਾਰਾਜ ਨੇ ਉਹ ਗੰਗਾ ਸਾਗਰ ਦਿੱਤਾ ਤੇ ਨੂਰਾ ਹੱਸ ਪਿਆ, ਗੁਰੂ ਹਾਜ਼ਰ ਹੈ। ਕਹਿੰਦੇ ਪਾਤਸ਼ਾਹ, ਕਹਿੰਦੇ ਹੱਸਦਾ ਕਿਉਂ ਓਏ? ਕਹਿੰਦੇ ਪਾਤਸ਼ਾਹ ਹੱਸਾਂ ਨਾ ਤੇ ਕੀ ਕਰਾਂ, ਪਹਿਲੀ ਗੱਲ ਤਾਂ ਮੱਝ ਨੇ ਕੁਝ ਨਹੀਂ ਦੇਣਾ, ਤੇ ਜੇ ਇਹਨੇ ਦੇਤਾ ਤੇ ਆ ਜਿਹੜਾ ਡੱਬਾ ਦਿੱਤਾ ਜੇ ਇਹਦੇ 'ਚ ਕੁਝ ਨਹੀਂ। ਆਖੋ ਸਤਨਾਮ। ਮਹਾਰਾਜ ਕਹਿੰਦੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰੈ ਸਿਧੀ ਪਿਛੈ ਲਗੀਆਂ ਫਿਰਨ, ਜੋ ਹਰ ਹਿਰਦੈ ਸਦਾ ਵਸਾਏ। ਮਹਾਰਾਜ ਦੀ ਬਾਣੀ ਨੂੰ ਕੋਈ ਝੁਠਲਾ ਨਹੀਂ ਸਕਦਾ। ਕਹਿੰਦੇ ਰਿੱਧਾਂ ਸਿੱਧਾਂ ਮਗਰ ਫਿਰਦੀਆਂ, ਤੂੰ ਏਦਾਂ ਕਰ ਮਾਰ ਥਾਪੀ। ਜਦੋਂ ਥਾਪੀ ਮਾਰੀ ਤੇ ਦੋ ਸੌ ਅਠਾਸੀ ਮੋਹਰੀਆਂ ਵਾਲਾ ਗੜਵਾ ਥੱਲੇ ਕੀਤਾ, ਦੁੱਧ ਦੇ ਨਾਲ ਭਰ ਗਿਆ। ਆਖੋ ਸਤਨਾਮ।
ਤੇ ਜਦੋਂ ਏਦਾਂ ਪਕੜਿਆ ਵਿੱਚੋਂ ਦੁੱਧ ਨਜ਼ਰ ਆਵੇ ਤੇ ਡੁੱਲੇ ਨਾ। ਇੰਨਾ ਕੌਤਕ ਵੇਖ ਕੇ ਦੌੜ ਲਾ ਕੇ ਭੱਜ ਗਿਆ ਨੂਰਾ ਮਾਹੀ। ਕਹਿੰਦਾ ਰਾਏ ਕੱਲੇ ਨੂੰ ਜਾ ਕੇ ਕਹਿੰਦਾ, ਰਾਏ ਜੀ, ਰਾਏ ਜੀ ਉੱਠੋ ਉੱਠੋ, ਕੋਈ ਆਇਆ ਏ। ਕਹਿੰਦਾ ਕਿਉਂ ਸਾਹ ਚੜਿਆ ਈ, ਕੀ ਹੋਇਆ ਈ? ਮੱਝਾਂ ਭਿੜ ਪਈਆਂ, ਸੱਪ ਲੜ ਗਿਆ। ਕਹਿੰਦੇ ਨਹੀਂ ਓਏ, ਅੱਜ ਤੇਰੇ ਭਾਗ ਜਾਗੇ ਓ, ਤੇਰੇ ਖੇਤਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਆਇਆ ਏ, ਜਾ ਜਾ ਕੇ ਦਰਸ਼ਨ ਕਰ ਲਾ। ਫਿਰ ਵਾਹੋ ਦਾਈ ਆਇਆ ਰਾਏ ਕੱਲਾ, ਮਹਾਰਾਜ ਦੇ ਚਰਨ ਪਕੜੇ। ਮੈਂ ਤਾਂ ਹੈਰਾਨ ਹੈ ਮੇਰੇ ਪਾਤਸ਼ਾਹ ਦਾ ਪਿਆਰ ਵੇਖੋ। ਤੁਸੀਂ ਕਥਾ ਸੁਣੀ, ਸਮਾਗਮ ਰੱਖਿਆ, ਬਾਜਾਂ ਵਾਲੇ ਨੇ ਖੁਦ ਸੁਣੀ। ਕਹਿੰਦੇ ਮਹਾਰਾਜ ਸਾਹਿਬ ਨੂੰ, ਉਹ ਕਹਿੰਦਾ ਮਹਾਰਾਜ ਕੀ ਸੇਵਾ ਕਰੀਏ, ਸਮੁੰਦਰ ਮੰਗਾਈਏ, ਦੁੱਧ, ਚਾਹ ਪਾਣੀ, ਪ੍ਰਸ਼ਾਦਾ, ਬਸਤਰ, ਤੁਸੀਂ ਪਲੰਗੇ ਤੇ ਚੱਲੋ, ਆਪਾਂ ਘਰੇ ਚੱਲੀਏ। ਮਹਾਰਾਜ ਕਹਿੰਦੇ ਨਹੀਂ, ਮਾਂ ਦੀ ਗੋਦੀ 'ਚ ਬੈਠੇ ਸੋਹਣੇ ਲੱਗਦੇ ਆ। ਮਿੱਟੀ ਤੇ ਬੈਠੇ ਸੀ ਬਾਜਾਂ ਵਾਲੇ। ਪਾਤਸ਼ਾਹ ਕਹਿੰਦੇ ਵਾਰ-ਵਾਰ ਪੁੱਛਦਾ, ਕਹਿੰਦਾ ਕੋਈ ਸੇਵਾ ਦੱਸੋ। ਮਹਾਰਾਜ ਕਹਿੰਦੇ ਕਰਨੀ ਸੇਵਾ? ਕਹਿੰਦੇ ਮਹਾਰਾਜ ਕਰਾਂਗਾ ਹੀ ਜਿੰਨੀ ਜੋਗਾ ਏ। ਜਿੱਦਾਂ ਤੁਸੀਂ ਸਭ ਨੇ ਗਰਾਈ ਕੀਤੀ, ਬਹੁਤ ਵੱਡਾ ਜ਼ਿੰਮੇਵਾਰੀ ਦਾ ਕੰਮ ਹੁੰਦਾ ਹੈ ਸਮਾਗਮ, ਕੋਈ ਸੌਖੀ ਗੱਲ ਨਹੀਂ ਹੁੰਦਾ। ਫੇਰ ਵੀ ਸੰਗਤ ਨੇ ਪੰਡਾਲ ਵੇਖੋ, ਅਜੇ ਵੀ ਕਿਰਪਾ ਮਹਾਰਾਜ ਦੀ। ਸਮਾਂ ਕਾਫੀ ਹੋ ਚੱਲਿਆ, ਮੇਰਾ ਸਮਾਂ ਸਾਢੇ ਨੌ ਤੋਂ ਸਾਢੇ ਦਸ ਸੀ, ਸਾਢੇ ਦਸ ਹੋ ਗਏ ਆ। ਭਾਈ ਸਾਹਿਬ ਹੱਸ ਕੇ ਕਹਿੰਦੇ ਜੇ ਬਿਠਾ ਸਕਦੇ ਤੇ ਬਿਠਾ ਲਓ, ਆਖੋ ਸਤਨਾਮ। ਇਹ ਡਿਊਟੀਆਂ ਮਹਾਰਾਜ ਦਾਸ ਦੇ ਹਿੱਸੇ ਲਾਉਂਦੇ। ਉਦਣ ਮਹਾਂਪੁਰਖਾਂ ਦੇ ਸਥਾਨ ਦਮਦਮਾ ਸਾਹਿਬ ਵੀ, ਉਦਣ ਵੀ ਗੁਰੂ ਕੀ ਸੰਗਤ ਨੇ ਨੂਰ ਵਰਤਾਇਆ। ਕਹਿੰਦੇ ਆਪ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਤੇ ਮਹਾਰਾਜ ਆਪ ਹੀ ਬਿਠਾਉਣ ਵਾਲੇ, ਆਪਾਂ ਕੌਣ ਕਿਸੇ ਨੂੰ ਬਿਠਾਉਣਾ ਹੈ। ਪਰ ਇੰਨਾ ਸ਼ੁਕਰ ਜੇ ਸਮਾਂ ਐਡਾ ਮਾੜਾ, ਘਰ ਦੇ ਚਾਰ ਜੀ ਨਹੀਂ ਆਖੇ ਲੱਗਦੇ, ਫਿਰ ਵੀ ਪਤਾ ਨਹੀਂ ਕਿੱਡੀ ਕੁ ਮਹਾਰਾਜ ਨੇ ਤਰਸ ਕੀਤਾ ਵੀ ਤੁਸੀਂ ਸਾਰੇ ਆਖੇ ਲੱਗ ਕੇ ਤੇ ਆ ਗਏ, ਆਖੋ ਸਤਨਾਮ, ਤੇ ਸਜ ਗਏ। ਹੁਣ ਆਪਾਂ ਗੁਰੂ ਸਾਹਿਬ ਦੇ ਨਾਲ ਵਿਦਾ ਹੋਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੇਵਾ ਕਰਨੀ ਹੈ। ਕਹਿੰਦੇ ਪਾਤਸ਼ਾਹ ਹੁਕਮ ਕਰੋ। ਕਹਿੰਦੇ ਫਿਰ ਏਦਾਂ ਕਰ, ਮੇਰੇ ਪੁੱਤਾਂ ਦੀ ਯਾਦ ਆਈ ਹੈ, ਕਥਾ ਸੁਣਾ ਮੇਰੇ ਪੁੱਤਾਂ ਦੀ, ਪਤਾ ਕਰ। ਫਿਰ ਨੂਰੇ ਨੇ ਆਖਿਆ ਮਹਾਰਾਜ ਸੱਤ ਵਜਣਾ, ਜਾ ਕੇ ਪਤਾ ਕਰਕੇ ਆਇਆ। ਸ਼ਾਮਾਂ ਦਾ ਵੇਲਾ ਸੀ, ਮਹਾਰਾਜ ਉੱਥੇ ਬੈਠੇ, ਆ ਗਿਆ, ਰੋਈ ਜਾਵੇ, ਸਿਰ ਥੱਲੇ ਸੁੱਟਿਆ। ਮਹਾਰਾਜ ਕਹਿੰਦੇ ਰੋਂਦਾ ਕਿਉਂ ਐ? ਕਹਿੰਦੇ ਪਾਤਸ਼ਾਹ ਰੋਵਾਂ ਨਾ ਤਾਂ ਕੀ ਕਰਾਂ। ਮਹਾਰਾਜ ਕਹਿੰਦੇ ਰੋਣਾ ਨਹੀਂ, ਮੇਰੇ ਪੁੱਤਾਂ ਦੀ ਕਥਾ ਸੁਣਾ, ਮੇਰਾ ਬੜਾ ਜੀ ਕਰਦਾ, ਮੈਂ ਪੁੱਤਾਂ ਨੂੰ ਸਰਸਾ ਦੇ ਕੰਢੇ ਤੇ ਵਿਛੋੜਿਆ ਸੀ, ਹੁਣ ਮੈਨੂੰ ਉਹਨਾਂ ਦੀ ਯਾਦ ਆਈ ਹੈ। ਉੱਥੇ ਵਿਦਵਾਨ ਕਹਿੰਦਾ, ਮਹਾਰਾਜ ਕਹਿੰਦੇ ਸੱਚ ਸੁਣਾਈ ਤੂੰ ਰੂਬ ਰੂਬ ਸੈਂ, ਸੱਚ ਸੁਣਾਈ ਰੱਖੀ ਨਾ ਪਰਦਾ, ਕੋਈ ਓਹਲਾ ਨਾ ਤਕਾਈ, ਕੋਈ ਹਿੰਜ ਤੇ ਨਹੀਂ ਕੇਰੀ, ਕੋਈ ਹਾ ਤੇ ਨਹੀਂ ਕੱਢੀ, ਕਿਤੇ ਮੇਰੇ ਪੁੱਤਾਂ ਨੇ ਉੱਚੀ ਸਾਹ ਤੇ ਨਹੀਂ ਕੱਢੀ। ਸੱਟ ਵੱਜੀ ਜਦੋਂ ਤੇਸੀ ਦੀ ਕਰਾਰੀ, ਕਿਤੇ ਮੇਰੇ ਫਤਿਹ ਸਿੰਘ ਨੇ ਚੀਕ ਤੇ ਨਹੀਂ।
ਮਾਰੀ। ਮਹਾਰਾਜ ਕਹਿੰਦੇ ਸੱਚ ਦੱਸੀ ਤੂੰ ਰੂਬਰੂ ਸੀ। ਜਦੋਂ ਮੇਰੇ ਸਾਹਿਬਜ਼ਾਦੇ ਦੀ ਚੱਪਣੀ ਦੇ ਉੱਤੇ ਤੇਸੀ ਮਾਰੀ, ਗੋਡਾ ਔਡੀ ਦੂਰ ਜਾ ਕੇ ਚੱਪਣੀ ਡਿੱਗਦੀ, ਮੇਰਾ ਪੁੱਤ ਰੋਇਆ ਤੇ ਨਹੀਂ ਸੀ? ਆਖੋ ਸਤਨਾਮ। ਮੇਰੇ ਫਤਿਹ ਨੇ ਹਾਏ ਤੇ ਨਹੀਂ ਸੀ ਆਖਿਆ, ਉਫ ਤੇ ਨਹੀਂ ਆਖਿਆ। ਰੂਬ ਰੂਬ ਸਾਂ ਸੱਚ ਸੁਣਾਈ, ਰੱਖੀ ਨਾ ਪਰਦਾ ਓਹਲਾ ਨਾ ਤਕਾਈ, ਕੋਈ ਹਿੰਜ ਤੇ ਨਹੀਂ ਕੇਰੀ, ਕੋਈ ਹਾ ਤੇ ਨਹੀਂ ਕੱਢੀ, ਕਿਤੇ ਮੇਰੇ ਪੁੱਤਾਂ ਨੇ ਉੱਚੀ ਸਾਹ ਤੇ ਨਹੀਂ ਕੱਢੀ। ਤੇ ਅੱਗੋਂ ਪਾਤਸ਼ਾਹ ਦੇ ਪਿਆਰ ਵਿੱਚ ਭਿੱਜਿਆ। ਕਹਿੰਦੇ ਜੋ ਨੂਰੇ ਨੇ ਸੁਣਾਇਆ ਅੰਦਾਜ਼ ਹੀ ਵੱਖਰਾ ਥਾ, ਜੋ ਗੋਬਿੰਦ ਨੇ ਵਜਾਇਆ ਉਹ ਸਾਜ਼ ਹੀ ਵੱਖਰਾ ਥਾ। ਇੰਨੀ ਬਾਤ ਪਈ, ਰਾਤ ਪਈ, ਮੇਰੇ ਪਾਤਸ਼ਾਹ ਨੇ ਜੇਬ 'ਚ ਹੱਥ ਪਾਇਆ, ਜਿੱਦਾਂ ਤੁਸੀਂ ਸੇਵਾ ਦੇਤੀ ਸਰੋਪਾ। ਮਹਾਰਾਜ ਨੇ ਮੋਹਰਾਂ ਕੱਢ ਕੇ ਆਖਿਆ, ਨੂਰਿਆ ਹਾਲੇ ਭੇਟਾ ਲੈ ਲਾ, ਮੇਰੇ ਪੁੱਤਾਂ ਦੀ ਕਥਾ ਕੀਤੀ ਨਾ ਤੂੰ, ਮੈਂ ਕਿਸੇ ਦਾ ਕਰਜ਼ ਨਹੀਂ ਰੱਖਣਾ ਚਾਹੁੰਦਾ। ਬਾਜਾਂ ਵਾਲੇ ਦੇ ਬਚਨ ਸੀ। ਕਹਿੰਦੇ ਲੈ ਭੇਟਾ, ਉਹਦੀਆਂ ਤਾਹਾਂ ਨਿਕਲ ਗਈਆਂ। ਪਤਾ ਕੀ ਕਹਿੰਦਾ? ਮੋਹਰਾਂ ਦੇ ਕੇ ਗਲੋਂ ਨਾ ਲਾ ਮੈਨੂੰ, ਮੇਰੀ ਸ਼ਕਲ ਨਾ ਕਿਤੇ ਵਿਸਾਰ ਛੱਡੀ। ਮੋਹਰਾਂ ਦੇ ਕੇ ਗਲੋਂ ਨਾ ਲਾ ਮੈਨੂੰ, ਮੇਰੀ ਸ਼ਕਲ ਨਾ ਕਿਤੇ ਵਿਸਾਰ ਛੱਡੀ। ਤੁਸੀਂ ਆਏ ਤੇ ਮੈਂ ਹਾਂ ਕਥਾ ਕੀਤੀ, ਜਦੋਂ ਮੈਂ ਮਰਿਆ ਮੈਨੂੰ ਤਾਰ ਛੱਡੀ। ਪਾਤਸ਼ਾਹ ਮੈਂ ਪੈਸੇ ਨਹੀਂ ਲੈਣੇ ਤੇਰੇ ਪੁੱਤਾਂ ਦੀ ਕਥਾ ਦੇ, ਰੱਖ ਲਓ ਤੁਸੀਂ। ਮਹਾਰਾਜ ਕਹਿੰਦੇ ਨਹੀਂ ਨੂਰਿਆ, ਤੇਰਾ ਪਿਆਰ ਤੈਨੂੰ ਦੇਤਾ, ਤੂੰ ਨੌਕਰ ਹੈ, ਤੇਰੇ ਬੱਚੇ ਘਰੇ ਹੋਣੇ ਐ। ਪਾਤਸ਼ਾਹ ਮੈਂ ਪੈਸੇ ਨਹੀਂ ਲੈਣੇ, ਪਰ ਇੱਕ ਵਾਅਦਾ ਕਰੋ, ਮੇਰੀ ਸ਼ਕਲ ਨਾ ਭੁਲਾ ਦਿਓ, ਕਿਉਂਕਿ ਜਦੋਂ ਬੰਦੇ ਦੀ ਡੈਥ ਹੁੰਦੀ ਨਾ, ਸਾਰੇ ਰਿਸ਼ਤੇਦਾਰ ਆਉਂਦੇ ਆ ਤੇ ਖੱਫਣ ਚੁੱਕ ਕੇ ਬੰਦੇ ਦਾ ਚਿਹਰਾ ਵੇਂਹਦੇ ਤੇ ਫੇਰ ਢੱਕ ਦਿੰਦੇ ਆ। ਇਹ ਸਾਰਿਆਂ ਦੀ ਵਾਰੀ ਆਉਣੀ ਹੈ ਆਪਣੀ ਵੀ। ਤੇ ਕਹਿੰਦੇ ਪਾਤਸ਼ਾਹ ਇੱਕ ਕੰਮ ਕਰਿਓ, ਜਿੱਦਣ ਕਿਤੇ ਮੇਰੀ ਜਾਨ ਨਿਕਲੀ ਨਾ, ਤੁਸੀਂ ਆਇਓ ਤੇ ਮੇਰੇ ਚਿਹਰੇ ਨੂੰ ਭੁਲਾਇਓ ਨਾ, ਚੇਤਾ ਰੱਖ ਲਿਓ ਵੀ ਮੈਂ ਤੁਹਾਡੇ ਪਿਆਰ 'ਚ ਕੁਝ ਸੁਣਾਇਆ ਸੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਪ੍ਰੇਮ ਦੀਆਂ ਬੋਲੀਆਂ ਮਾਰੀਆਂ ਨੇ, ਓਏ ਤੂੰ ਤੇ ਮੇਰੇ ਦੋ ਲਾਲਾਂ ਤੇ ਮਾਂ ਦੀ ਕਥਾ ਕੀਤੀ, ਤੇਰੀਆਂ ਇੱਕੀ ਕੁਲਾਂ ਹੀ ਤਾਰੀਆਂ ਨੇ। ਜਾ ਤਰ ਗਿਆ ਨੂਰਿਆ ਤੂੰ। ਇਦਾਂ ਦਾ ਬਾਪ ਸੀ ਸਾਡਾ ਸਾਧ ਸੰਗਤ। ਪੰਜ ਅਰਦਾਸਾਂ ਫਿਰ ਪੰਜਵੀਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਹੜਤਾਲੀ ਸਿੰਘਾਂ ਨੇ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਪੜ੍ਹੇ, ਸਾਰੀ ਬਾਣੀ ਦੀ ਸੰਥਿਆ ਕੀਤੀ। ਹੜਤਾਲੀ ਦੇ ਹੜਤਾਲੀ ਵਿਦੇਈ ਹੋ ਗਏ, ਜਿਨ੍ਹਾਂ ਚੋਂ ਦੋ ਬਾਬੇ ਨੇ ਰੱਖੇ ਫਿਰ ਆਪ, ਬਾਬਾ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ।
ਬਾਜਾਂ ਵਾਲੇ ਨੇ ਕਿਹਾ ਭਾਈ ਤੁਸੀਂ ਨਹੀਂ ਜਾਣਾ, ਜੋ ਸੀਨਾ ਬਸੀਨਾ ਇਤਿਹਾਸ ਉੱਥੇ ਅੱਜ ਵੀ ਕਹਿੰਦੇ ਸਾਰੇ ਸਿੰਘ ਕਥਾ ਸੁਣਦਿਆਂ ਸਾਰ ਸਾਰੀ ਕਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਹੋਈ, ਅਰਥਾਂ ਸਮੇਤ ਸੰਥਿਆ ਹੋਈ ਤੇ ਸਿੰਘ ਮੁਕਤ ਹੋਏ। ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬਾਬਾ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਨੂੰ ਰੱਖਿਆ ਔਰ ਬਚਨ ਹੋਇਆ, ਕਹਿਣ ਲੱਗੇ ਤੁਸੀਂ ਸੇਵਾ ਨਿਭਾਉਣੀ ਹੈ। ਦਮਦਮਾ ਸਾਹਿਬ ਦਾ ਹੈੱਡ ਗ੍ਰੰਥੀ ਬਾਬਾ ਦੀਪ ਸਿੰਘ ਸਾਹਿਬ ਜੀ ਸੌਂਪੇ ਗਏ। ਇੱਧਰ ਬਾਬਾ ਮਣੀ ਸਿੰਘ ਗੁਰੂ ਰਾਮਦਾਸ ਦੇ ਘਰ ਦੀ ਸ਼ਾਨ ਤੇ ਦੋਵਾਂ ਦੀ ਸ਼ਹੀਦੀ ਕਮਾਲ ਦੀ ਹੈ। ਇਹ ਬਚਨ ਮਹਾਰਾਜ ਪਹਿਲਾਂ ਹੀ ਕਰ ਗਏ ਸੀ। ਜਦੋਂ ਤੁਰਨ ਲੱਗੇ ਕਹਿੰਦੇ ਪਾਤਸ਼ਾਹ ਕੋਈ ਸੀਸ ਦਿਓ। ਮਹਾਰਾਜ ਕਹਿੰਦੇ ਦੱਸ ਦੀਪ ਸਿੰਘਾ, ਕਹਿੰਦੇ ਰਕਾਬਾਂ 'ਚ ਚਰਨ ਪਾਇਆ ਹਜ਼ੂਰ ਨੇ, ਚੁੰਮ ਕੇ ਚਰਨ ਨੂੰ ਮਹਾਰਾਜ ਮੇਰੀ ਸਿੱਖੀ ਨਿਭ ਜੇ ਸਵਾਸਾਂ ਨਾ। ਬਾਜਾਂ ਵਾਲੀ ਕਹਿੰਦੇ ਦੀਪ ਸਿਆਂ ਤੇਰੇ ਸਵਾਸ ਵੀ ਸਾਥ ਛੱਡ ਜਾਣਗੇ, ਤੇਰੀ ਸਿੱਖੀ ਤਾਂ ਵੀ ਨਿਭ ਜੇਗੀ। ਕਿਤੇ ਸਿਰ ਪਿਆ ਵਾ ਗਲਾ ਕਿਤੇ, ਤੇਰਾਂ ਮੀਲ ਤੁਰਨਾ ਸੌਖਾ ਏ। ਬਾਬਾ ਮਣੀ ਸਿੰਘ ਨੇ ਆਖਿਆ ਸਤਿਗੁਰੂ ਮੇਰੀ ਸਿੱਖੀ ਸਵਾਸਾਂ ਨਾ ਨਿਭ ਜੇ, ਕਿਤੇ ਮੇਰੀ ਸਿੱਖੀ 'ਚ ਫਰਕ ਨਾ ਪਵੇ। ਮਹਾਰਾਜ ਕਹਿੰਦੇ ਬੰਦ ਬੰਦ ਤੇ ਕੱਟੇ ਜਾਣਗੇ ਪਰ ਸਿੱਖੀ 'ਚ ਫਰਕ ਨਹੀਂ ਪੈਂਦਾ, ਨਹੀਂ ਪੈਂਦਾ। ਸੋ ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ, ਆਪ ਸੰਗਤਾਂ ਦਾ, ਸਮੂਹ ਇਲਾਕਾ ਨਿਵਾਸੀ ਭੈਣਾਂ, ਵੀਰ, ਬਜ਼ੁਰਗ, ਮਹਾਂਪੁਰਖ ਜਿਨ੍ਹਾਂ ਨੇ ਉਦਮ ਕੀਤਾ, ਆਪ ਸੰਗਤਾਂ ਦੇ ਦਰਸ਼ਨ ਕਰਾਏ ਹੈ। ਔਰ ਸਾਡੇ ਵੀਰ ਹਰਵਿੰਦਰ ਸਿੰਘ ਜੀ ਜੋ ਇਸ ਇਲਾਕੇ 'ਚ ਗਾਹੇ ਬਗਾਹੇ ਬੜੀ ਸਖਤ ਡਿਊਟੀ ਨਿਭਾ ਕੇ ਸੰਗਤਾਂ ਦੇ ਵਿੱਚ ਜੁੜਦੇ ਐ, ਸੰਗਤਾਂ ਨੂੰ ਜੋੜਦੇ ਐ ਪਿਆਰ ਦੇ ਨਾਲ। ਸੋ ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਆਪ ਸਾਰੀ ਸੰਗਤ ਦੇ ਵਿੱਚ ਸੇਵਾ ਕਰਦਿਆਂ ਵਾਧਾ ਘਾਟਾ ਬੋਲਾਂ ਦਾ ਹੋ ਜਾਂਦਾ, ਬੱਚੇ ਮਾਫ ਕਰਿਓ। ਆਪਣੇ ਆਪ ਨੂੰ ਸਤਿਗੁਰੂ ਦੇ ਚਰਨਾਂ 'ਚ ਸਮਰਪਣ ਕਰੀਏ, ਬਾਣੀ ਬਾਣੇ ਦੇ ਧਾਰਨਾ ਹੋਈਏ, ਬੱਚਿਆਂ ਨੂੰ ਇਸ ਪਾਸੇ ਜੋੜੋ ਭਾਈ। ਆਪਣਾ ਆਪਣਾ ਹੀ ਹੁੰਦਾ, ਬਗਾਨਾ ਬਗਾਨਾ ਹੀ ਹੁੰਦਾ ਏ। ਸਾਡੇ ਗੁਰੂ ਸਾਹਿਬ ਜੀ ਨੇ ਦੋ ਸੌ ਉਨਤਾਲੀ ਸਾਲ ਕਮਾਈ ਕਰਕੇ ਸਾਨੂੰ ਵਰਸਾਇਆ ਜੀ। ਰਹੇਗੀ ਬਹਾਰ ਤੋਂ ਫੂਲ ਖਿਲਤੇ ਰਹੇਂਗੇ, ਜ਼ਿੰਦਗੀ ਰਹੀ ਤੇ ਫਿਰ ਇੱਕ ਧਾਰਨਾ ਪੜ੍ਹਨੀ ਦਿਲ ਕਰਦਾ, ਸਾਰੇ ਉੱਚੀ ਪੜ੍ਹਿਓ, ਜਿੰਨੀ ਤੁਹਾਡੇ 'ਚ ਹੈ ਨਾ ਸੱਤਿਆ ਓਨੇ ਜ਼ੋਰ ਲਾਉਣਾ ਜੇ। ਫਿਰ ਆਨੰਦ ਸਾਹਿਬ ਪੜ੍ਹੀਏ ਜੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਦੇਸ ਜਹਾਂ ਤੂੰ ਵਸਿਆ। ਵਾਹਿਗੁਰੂ। ਮੇਰੇ ਸੱਜਣ, ਮੇਰੇ ਸੱਜਣ, ਮੇਰੇ ਮੇਰੇ ਸੱਜਣ, ਮੇਰੇ ਸੱਜਣ, ਮੇਰੇ ਮੀਤ ਮੁਰਾਰੇ ਜੀਓ, ਮੀਤ ਮੁਰਾਰੇ ਜੀਓ, ਮੀਤ ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਜਹਾਂ ਤੂੰ, ਧੰਨ ਸੋ ਦੇਸ। Punjab ਵਸਦਾ ਗੁਰਾਂ ਦੇ ਨੌ ਪਾਤਸ਼ਾਹੀਆਂ ਦਾ ਆਗਮਨ Punjab ਦੀ ਧਰਤੀ ਤੇ ਹੋਇਆ। ਦਸਵੇਂ ਪਾਤਸ਼ਾਹ ਪਟਨੇ ਆਏ, ਸੱਤ ਪਾਤਸ਼ਾਹੀਆਂ ਨੇ ਚੋਲਾ Punjab ਛੱਡਿਆ, ਤਿੰਨ ਪਾਤਸ਼ਾਹੀਆਂ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਹਰਕ੍ਰਿਸ਼ਨ Punjab ਤੋਂ ਬਾਹਰ ਗਏ। ਇਹ ਧਰਤੀ ਜਸ ਗਾਉਂਦੀ ਹੈ ਉਸ ਪਿਆਰੇ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।